ਵਿਧਾਨ ਸਭਾ ਦੇ ਵਿੱਚ ਐਲਓਪੀ ਨੂੰ ਬਿਲਕੁਲ ਬੋਲਣ ਨਹੀਂ ਦਿੱਤਾ ਗਿਆ, ਸਪੀਕਰ ਨਹੀਂ ਔਨ ਕੀਤਾ ਗਿਆ। ਇਹ ਮਿਮਿਕਰੀ ਵਾਲੀ ਸਰਕਾਰ ਹੈ, ਇਦਾਂ ਦੀ ਢੀਠ ਸਰਕਾਰ ਮੈਂ ਤਾਂ ਦੇਖੀ। ਕਹਿੰਦੇ ਜੋ ਮਰਜ਼ੀ ਕਰ ਲਓ, ਅਸੀਂ ਤੁਹਾਨੂੰ ਨਹੀਂ ਬੋਲਣ ਦੇਵਾਂਗੇ।
ਸਰ, ਵਾਕਆਊਟ ਕੀਤਾ ਕਾਂਗਰਸ ਨੇ, ਕਾਰਨ ਵਜ੍ਹਾ ਕੀ ਰਹੀ?
ਤੇ ਦੇਖੋ, ਬੇਸਿਕਲੀ ਓਪੋਜੀਸ਼ਨ ਨੂੰ ਬੋਲਣ ਨਹੀਂ ਦੇਣਾ, ਖਾਸ ਕਰਕੇ ਜਿਹੜਾ ਵਪਾਰੀ ਦਾ ਕਤਲ ਹੋਇਆ ਅਬੋਹਰ ਦੇ ਵਿੱਚ, ਉਹਦੇ ਤੇ ਅਸੀਂ ਗੱਲ ਕਰਨੀ ਚਾਹੁੰਦੇ ਸੀ। ਜਿਹੜਾ ਵਿਧਾਨ ਸਭਾ ਦੇ ਵਿੱਚ ਐਲਓਪੀ ਨੂੰ ਬਿਲਕੁਲ ਬੋਲਣ ਨਹੀਂ ਦਿੱਤਾ ਗਿਆ, ਸਪੀਕਰ ਨਹੀਂ ਔਨ ਕੀਤਾ ਗਿਆ। ਉਹਦੇ 'ਚ ਹੋਰ ਸਾਡੇ ਕੋਲ ਐਕਚੁਅਲੀ ਅਸਲੀ ਗੱਲ ਹੈ, ਬਹੁਤ ਢੀਠ ਸਰਕਾਰ ਹੋ ਗਈ, ਜਿਹਦਾ ਕੰਮ ਸਿਰਫ ਇਹ ਆ, ਕਹਿੰਦੇ ਜੋ ਮਰਜ਼ੀ ਕਰ ਲਓ, ਅਸੀਂ ਤੁਹਾਨੂੰ ਨਹੀਂ ਬੋਲਣ ਦੇਵਾਂਗੇ। ਲੇਕਿਨ ਡੈਮੋਕ੍ਰੇਸੀ ਇਹ ਡਿਮਾਂਡ ਨਹੀਂ ਕਰਦੀ। ਡੈਮੋਕ੍ਰੇਸੀ ਇਹ ਡਿਮਾਂਡ ਕਰਦੀ ਆ ਕਿ ਤੁਸੀਂ ਓਪੋਜੀਸ਼ਨ ਨੂੰ ਵੀ ਸਮਾਂ ਦਿਓ। ਸੋ ਇਸ ਕਰਕੇ ਆਪਸ਼ਨ ਜਿਹੜੀ ਆ, ਅਸੀਂ ਵਾਕ ਆਊਟ ਕਰਕੇ ਅਸੀਂ ਲੋਕਾਂ ਦੀ ਜਿਹੜੀ ਨੁਮਾਇੰਦਗੀ ਕਰਦੀ ਫੋਰਥ ਪਿੱਲਰ ਆ, ਅਸੀਂ ਉਹਨਾਂ ਦੇ ਕੋਲੇ ਗੱਲ ਰੱਖੀ ਆ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਤਾਂ ਪਤਾ ਲੱਗ ਜਾਵੇ ਵੀ ਅਸਲੀਅਤ ਇਹਨਾਂ ਦੀ ਕੀ ਹੈ।
ਸਰ, ਆਮ ਆਦਮੀ ਪਾਰਟੀ ਦੇ ਇੱਕ ਮੈਂਬਰ ਕਹਿ ਰਹੇ ਸੀ ਕਿ ਜਿਹੜੀ ਕਾਂਗਰਸ ਹੈਗੀ ਹੈ, ਉਹਨੂੰ ਬਾਰ-ਬਾਰ ਵਾਕਆਊਟ ਕਰਨ ਦੀ ਆਦਤ ਹੈ, ਉਹ ਛੱਡ ਕੇ ਬਾਹਰ ਚਲੇ ਜਾਂਦੇ, ਗੱਲ ਉਹਨਾਂ ਕੋਲ ਕੁਝ ਹੁੰਦੀ ਨਹੀਂ, ਸ਼ੋਰ ਮਚਾਉਂਦੇ ਆ, ਕਹਿੰਦੇ ਫੈਵੀਕੋਲ ਹੋਏ ਤਾਂ ਅਸੀਂ ਜਾਂ ਫਿਰ ਉਹ ਚਿਪਕਾ ਕੇ ਰੱਖ ਦਈਏ ਤਾਂ ਕਿ ਘੱਟੋ ਘੱਟ ਬੈਠੇ ਸੁਣਦੇ ਤਾਂ ਰਹਿਣਗੇ।
ਅਸਲੀ ਗੱਲ ਆ, ਇਹ ਮਿਮਿਕਰੀ ਵਾਲੀ ਸਰਕਾਰ ਹੈ, ਇਦਾਂ ਦੀ ਢੀਠ ਸਰਕਾਰ ਮੈਂ ਤਾਂ ਦੇਖੀ ਨਹੀਂ ਹੈ।
ਸਰ, ਇਹਦੇ ਨਾਲ ਸਰ ਇੱਕ ਗੱਲ ਹੋਰ ਜੀ, ਜਿਹੜਾ ਖਾਸ ਤੌਰ ਤੇ CISF ਦਾ ਲੈ ਕੇ ਆ ਰਹੇ ਨੇ, ਕਹਿੰਦੇ ਜੀ ਕਾਂਗਰਸ ਦੀ ਸਰਕਾਰ ਦੇ ਵਿੱਚ ਜਿਹੜਾ 21 ਚੋਂ ਆਇਆ ਸੀਗਾ, ਅੱਜ ਰੱਦ ਕਰਨ ਦੀ ਗੱਲ ਕੀਤੀ ਹੈ। ਬੇਅਦਬੀ ਦਾ ਜਿਹੜਾ ਬਿੱਲ ਲੈ ਕੇ ਆਉਣਾ ਸੀਗਾ, ਜਦ ਕਿ ਉਸ ਤੇ ਹਜੇ ਕਹਿੰਦੇ ਕਿ ਕੱਚਾ ਖਰੜਾ ਰੱਖ ਦਾਂਗੇ, ਬਾਅਦ ਵਿੱਚ ਉਸ ਤੇ ਡਾਈਮੈਂਸ਼ਨਸ ਦਿੱਤੀਆਂ ਜਾਣਗੀਆਂ।
ਸਭਾ 'ਚ ਵੀ ਬਿਲਕੁਲ ਉਹਦਾ ਜਵਾਬ ਦਵਾਂਗੇ।
ਪ੍ਰਗਟ ਸਿੰਘ ਸਾਡੇ ਨਾਲ ਸੀਗੇ, ਗੱਲਬਾਤ ਕਰਕੇ ਗਏ ਹੈ, ਬੜੀ ਬਰੀਫ ਜਿਹੀ ਗੱਲਬਾਤ ਕੀਤੀ ਹੈ, ਪਰ ਉਹਨਾਂ ਨੇ ਖਾਸ ਤੌਰ ਤੇ ਕਿਹਾ ਕਿ ਮਿਮਿਕਰੀ ਵਾਲੀ ਸਰਕਾਰ ਹੈਗੀ ਹੈ, ਇਸ ਕਰਕੇ ਐਵੇਂ ਦੀਆਂ ਗੱਲਾਂ ਕਰ ਰਹੀ ਹੈ। ਪਰ ਇਸ ਦੇ ਨਾਲ ਹੀ ਕਾਂਗਰਸ ਪਾਰਟੀ ਨੇ ਵਾਕਆਊਟ ਕੀਤਾ, ਕਹਿੰਦੇ ਜੀ ਜ਼ੀਰੋ ਆਵਰ ਜਿਹੜਾ ਸਾਨੂੰ ਉਹ ਨਹੀਂ ਦਿੱਤਾ ਗਿਆ, ਕਿਉਂਕਿ ਲੋਕਾਂ ਦੀ ਗੱਲ ਕਰਨਾ ਨਹੀਂ ਚਾਹੁੰਦੇ, ਕਿਉਂਕਿ ਜ਼ੀਰੋ ਆਵਰ ਦੇ ਵਿੱਚ ਤੁਸੀਂ ਕੋਈ ਵੀ ਮੁੱਦਾ ਚੱਕ ਸਕਦੇ ਹੋ, ਪਰ ਉਹ ਕਹਿੰਦੇ ਵੀ ਇੰਨਾ ਟਾਈਮ ਹੀ ਨਹੀਂ ਦਿੱਤਾ ਜਾ ਰਿਹਾ। ਖਾਸ ਤੌਰ ਤੇ ਜੇ ਗੱਲ ਕਰੀਏ ਤਾਂ ਵਿਰੋਧੀ ਧਿਰਾਂ ਨੂੰ ਜਿਹੜੇ ਕਿ ਆਪਣੀ ਗੱਲ ਰੱਖ ਸਕਣ। ਉਹ ਕਹਿੰਦੇ ਕਿ ਖਾਸ ਤੌਰ ਤੇ ਸਰਕਾਰ ਸਿਰਫ ਆਪਣਾ ਹੀ ਗੱਲ ਕਰਨਾ ਚਾਹੁੰਦੀ ਹੈ, ਇੱਕ ਤਰਫਾ ਗੱਲ ਕਰਨਾ ਚਾਹੁੰਦੀ ਹੈ। ਬਾਰ-ਬਾਰ ਵਿਰੋਧੀ ਧਿਰ ਜਿਹੜੀ ਹੈ ਉਹ ਸਰਕਾਰ ਵੱਲ ਇਸ਼ਾਰਾ ਕਰ ਰਹੀ ਹੈ। ਪਰ ਅੱਜ ਦਾ ਸੈਸ਼ਨ ਜਿਹੜਾ ਹੈਗਾ ਉਹ ਖਾਸ ਤੌਰ ਤੇ ਉਹਦੇ ਵਿੱਚ ਦੋ ਤਿੰਨ ਚੀਜ਼ਾਂ ਲੈ ਕੇ ਆਏ ਗਏ ਔਰ ਜਿਹੜੀ ਹੈਗੀ ਹੈ CISF ਦਾ ਜਿਹੜਾ ਕਾਨੂੰਨ ਲੈ ਕੇ ਆਇਆ ਸੀਗਾ 21 ਦੇ ਵਿੱਚ, 2021 ਦੇ ਵਿੱਚ ਕਾਂਗਰਸ ਪਾਰਟੀ ਨੂੰ, ਉਸ ਨੂੰ ਰੱਦ ਕਰਨ ਲਈ ਰੈਜ਼ੋਲੂਸ਼ਨ ਜਿਹੜਾ ਟੇਬਲ ਤੇ ਰੱਖ ਦਿੱਤਾ ਗਿਆ ਹੈ। ਔਰ ਉਸ ਦੇ ਨਾਲ ਹੀ ਜਿਹੜਾ ਕਿਹਾ ਜਾ ਰਿਹਾ ਸੀ, ਕਿਉਂਕਿ ਸੀਐਮ bhagwant mann ਨੇ ਕੱਲ ਪ੍ਰੈਸ ਕਾਨਫਰੰਸ ਕਰਕੇ ਕਿਹਾ ਸੀ ਕਿ ਇੱਕ ਜਿਹੜਾ ਬੇਅਦਬੀ ਵਾਲਾ ਖਰੜਾ ਹੈਗਾ ਉਹ ਡਰਾਫਟ ਵੀ ਰੱਖਿਆ ਜਾ ਸਕਦਾ ਹੈ, ਰੱਖਿਆ ਜਾਏਗਾ, ਪਰ ਕਹਿੰਦੇ ਉਸ ਤੇ ਪੂਰੀ ਤਰੀਕੇ ਦੇ ਨਾਲ ਬਹਿਸ ਕਰਕੇ ਜਿਹੜੇ ਸਟੇਕ ਹੋਲਡਰਸ ਨੇ ਉਹਨਾਂ ਦੇ ਨਾਲ, ਜਿਹੜੇ ਕਿ ਉਹਨਾਂ ਦੇ ਵਿੱਚ ਪਾਰਟੀ ਹੈਗੇ ਨੇ, ਉਹਨਾਂ ਸਭ ਦੇ ਨਾਲ ਲੋਕਾਂ ਦੇ ਵਿੱਚ ਜਾ ਕੇ ਇਸ ਨੂੰ ਲੈ ਕੇ ਜਾਇਆ ਜਾਏਗਾ ਤਾਂ ਜੋ ਇਸ ਤੇ ਡਿਸਕਸ਼ਨ ਪ੍ਰੋਪਰ ਹੋ ਸਕੇ ਔਰ ਉਹ ਸਾਰੇ ਕਲੌਜ਼ ਜੋੜੇ ਜਾ ਸਕਣ ਜਿਹੜੇ ਕਿ ਜ਼ਰੂਰੀ ਨੇ। ਪਰ ਉਸ ਦੇ ਨਾਲ ਹੀ ਵਿਰੋਧੀ ਧਿਰ ਦਾ ਇਹੀ ਪਹਿਲੇ ਕਹਿਣਾ ਸੀਗਾ ਕਿ ਜਿਹੜਾ ਸੈਸ਼ਨ ਹੈਗਾ, ਸਪੈਸ਼ਲ ਸੈਸ਼ਨ ਦੇ ਨਾਮ ਤੇ 2 ਦਿਨ ਦਾ ਸੈਸ਼ਨ ਬੁਲਾ ਲਿੱਤਾ ਗਿਆ। ਪਹਿਲੇ ਦਿਨ ਜਿਹੜੀਆਂ ਓਬਿਚੁਰੀਜ਼ ਦੇ ਕੇ, ਸ਼ਰਧਾਂਜਲੀਆਂ ਦੇ ਕੇ 11 ਮਿੰਟ ਦੇ ਵਿੱਚ ਸੈਸ਼ਨ ਜਿਹੜਾ ਖਤਮ ਕਰ ਦਿੱਤਾ ਗਿਆ ਔਰ ਅੱਜ ਦੇ ਸੈਸ਼ਨ ਦੇ ਵਿੱਚ ਐਸੀ ਚੀਜ਼ਾਂ ਲੈ ਕੇ ਆ ਰਹੇ ਨੇ ਜਿਹਨਾਂ ਤੇ ਕੋਈ ਜ਼ਿਆਦਾ ਮਹੱਤਵਪੂਰਨ ਨਹੀਂ ਨੇ, ਪਰ ਜਿਹੜੇ ਲੋਕਾਂ ਦੇ ਮੁੱਦੇ ਨੇ ਉਹਨਾਂ ਤੇ ਡਿਸਕਸ਼ਨ ਕਰਾਉਣ ਵਾਸਤੇ ਵਿਰੋਧੀ ਧਿਰ ਨੂੰ ਨਹੀਂ ਬੋਲਣ ਦਿੱਤਾ ਜਾ ਰਿਹਾ। ਪਰ ਉਸ ਦੇ ਨਾਲ ਹੀ ਜੇ ਗੱਲ ਕਰੀਏ ਤਾਂ ਸਰਕਾਰ ਵੱਲੋਂ ਇਹ ਗੱਲ ਆਈ ਹੈ ਸਾਹਮਣੇ ਕਿ ਸ਼ਾਇਦ 2 ਦਿਨ ਦਾ ਸੈਸ਼ਨ ਜਿਹੜਾ ਹੋਰ ਵਧਾਇਆ ਜਾ ਸਕਦਾ ਹੈ ਔਰ ਇਸ ਸੈਸ਼ਨ ਹੁਣ 2 ਦਿਨਾਂ ਸਪੈਸ਼ਲ ਸੈਸ਼ਨ ਦੇ ਵਿੱਚ 2 ਦਿਨ ਦੀ ਹੋਰ ਐਡੀਸ਼ਨ ਕੀਤੀ ਜਾ ਸਕਦੀ ਹੈ ਕਿ ਸੋਮ ਤੇ ਮੰਗਲਵਾਰ ਲਈ ਇਹ ਸੈਸ਼ਨ ਵੱਧ ਸਕਦਾ ਹੈ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D5 channel Punjabi.
ਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।